ਸਰ, ਕੀ ਨਾਮ ਆਪਣਾ?
ਮੇਰਾ ਨਾਮ ਸੰਜੇ ਲਾਲ ਯਾਦਵ ਹੈ ਜੀ।
ਤੇ ਕਿੱਦਾਂ ਵਾਰਦਾਤ ਹੋਈ ਤੁਹਾਡੀ?
ਮੈਂ ਜੀ ਸਾਢੇ ਦਸ ਵਜੇ ਘਰੋਂ ਡਿਊਟੀ ਤੋਂ ਨਿਕਲਿਆ ਜੀ। ਮੈਂ ਹਿੰਦੁਸਤਾਨ ਲੀਵਰ ਮਾ ਕੰਮ ਕਰਦਾ। ਦਸ ਵਜੇ ਘਰੋਂ ਨਿਕਲਿਆ ਤਾਂ ਡਿਊਟੀ ਲਈ ਦਸ ਵੱਜ ਕੇ ਵੀਹ ਮਿੰਟ ਤੇ ਤੇ ਮਧੂਬਨ ਦੇ ਕੋਲ ਅੰਡਰਬ੍ਰਿਜ ਜਿਹੜਾ ਹੈਗਾ ਆਪਣਾ, ਮਧੂਬਨ ਦੇ ਗੇਟ ਦੇ ਸਾਹਮਣੇ ਹੋਇਆ ਜੀ। ਪਿੱਛੋਂ ਆ ਕੇ ਮੈਨੂੰ ਮਾਰਿਆ।
ਕਿੰਨੇ ਕੁ ਬੰਦੇ ਸੀਗੇ?
ਮੋਟਰਸਾਈਕਲ ਤੇ ਤਿੰਨ ਬੰਦੇ ਤੇ ਜੀ, ਪਛਾਣ ਕੋਈ ਨਹੀਂ ਮੈਨੂੰ।
ਠੀਕ ਹੈ।
ਹਨੇਰਾ ਬਹੁਤ ਸੀਗਾ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਹੈਗੀ ਕਿ ਜੀ ਪ੍ਰਸ਼ਾਸਨ ਥੋੜਾ ਧਿਆਨ ਦੇਵੇ, ਬਾਕੀ ਲਾਈਟਾਂ ਵਗੈਰਾ ਸਹੀ ਹੋਣੀ ਚਾਹੀਦੀਆਂ। ਬੰਦਾ ਜਦ ਅੱਧੀ ਰਾਤ ਜਾਂ ਦਿਨ ਮਾ ਜਦ ਵੀ ਨਿਕਲੇ, ਸੁਰੱਖਿਅਤ ਤਾਂ ਹੋਣਾ ਚਾਹੀਦਾ ਹੈ।
ਕਿੱਥੇ ਕਿ- ਕੀ ਹੈ- ਉਹਨਾਂ ਕੀ ਹਥਿਆਰ ਕੀ ਸੀਗੇ ਉਹਨਾਂ ਕੋਲ?
ਮੈਨੂੰ ਪਤਾ ਨਹੀਂ ਜੀ। ਪਹਿਲਾਂ ਉਹਨੇ ਪਹਿਲੀ ਪਿੱਛੋਂ ਮਾਰਿਆ ਮੇਰੇ ਚੱਲਦੇ ਹੋਏ ਤੇ।
ਠੀਕ ਹੈ। ਤੁਸੀਂ ਕਿੱਥੇ ਦੇ ਸੀਗੇ?
ਹੈਂ, ਮੈਂ ਸਾਈਕਲ ਤੇ ਸੀ।
ਕੋਈ ਪ੍ਰਸ਼ਾਸਨ ਦਾ ਬੰਦਾ ਆਇਆ ਤਾਂ ਬਿਆਨ ਵਗੈਰਾ ਤੇ?
ਹਾਂ, ਬਿਆਨ ਹੁਣ ਬਿਆਨ ਲੈ ਲਈ ਤਾਂ ਪਹਿਲਾਂ ਸੀਆਈਡੀ ਵਗੈਰਾ ਤੇ ਹੋ ਗਏ ਬਿਆਨ ਜੀ। ਹੁਣ ਆਏ ਹੋਏ ਆ ਪੁਲਿਸ ਵਾਲੇ ਵੀ।
ਹੁਣ ਤੁਸੀਂ ਮੰਗ ਕੀ ਹੋ?
ਪਬਲਿਕ ਸੁਰੱਖਿਅਤ ਹੋਣੀ ਚਾਹੀਦੀ ਹੈ ਜੀ। ਬੰਦਾ ਜਿੰਨਾ ਡਰ।
ਤੁਸੀਂ ਰਹਿਣ ਵਾਲੇ ਕਿੱਥੇ ਦੇ ਹੋ?
ਮੈਂ ਰਹਿਣ ਵਾਲਾ ਹਾਂ ਜੀ ਯੂਪੀ ਦਾ ਜੀ।
ਅੱਛਾ, ਇੱਥੇ?
ਜੋਬ ਹੈ ਮੇਰੀ ਹਿੰਦੁਸਤਾਨ ਲੀਵਰ ਦੇ ਅੰਦਰ।
ਇੱਥੇ ਰਾਜਪੁਰੇ ਕਿੱਥੇ, ਕਿਹੜੀ ਜਗ੍ਹਾ?
ਰਾਜਪੁਰੇ ਮੇਰੀ ਪਰਮਾਨੈਂਟ ਰਹਾਇਸ਼ ਜੰਡੋਲੀ ਕੋਲ ਹੈ ਜੀ।
ਜੀ, ਜੰਡੋਲੀ।
ਹਾਂ ਜੀ, ਛਾਪੜਾ ਕਲੋਨੀ।
ਸਰ, ਇੱਕ ਰਾਤ ਵਾਰਦਾਤ ਹੋਈ ਹੈ, ਕੀ ਕਹਿਣਾ ਉਹਦਾ?
ਕੀ ਨਾਂ ਦਾ? ਇੱਕ ਰਾਤ ਨਾਮਲੂਮ ਵਿਅਕਤੀਆਂ ਵੱਲੋਂ ਅਮ, ਹਿੰਦੁਸਤਾਨ ਲੀਵਰ ਤੇ ਮੁੰਡਾ ਜਾ ਰਿਹਾ ਸੀ ਕੰਮ ਕਰ ਲਈ, ਉਹਦਾ ਅਹ, ਸੱਟ ਮਾਰ ਕੇ ਮੋਬਾਈਲ ਖੋਹ ਲਿਆ ਸੀ ਉਹਦਾ ਤੇ ਉਹਦਾ ਅਸੀਂ ਬਿਆਨ ਹਾਸਲ ਕਰ ਲਿਆ। ਜਲਦੀ ਕਾਰਵਾਈ ਕਰਾਂਗੇ ਉਹਦੇ ਖਿਲਾਫ, ਦੋਸ਼ੀਆਂ ਦੇ ਖਿਲਾਫ।
ਸਰ, ਕਿੰਨੇ ਪੈਸੇ ਪੂਸੇ ਸੀ, ਮੋਬਾਈਲ ਕੀ?
ਨਹੀਂ, ਇਕੱਲਾ ਮੋਬਾਈਲ ਮੋਬਾਈਲ ਖੋਇਆ ਜੀ ਉਹਦਾ।
ਸਰ, ਇੱਕ ਇਹਦੇ ਸਿਰੇ ਵਾਰਦਾਤ ਹੋਈ ਹੈ ਮੰਡੀ ਦੇ ਵਿੱਚ।
ਇਹ ਵੀ ਬਿਆਨ ਅ, ਦਰਖਾਸਤ ਲੈ ਲਈ ਹੈ। ਦਰਖਾਸਤ ਲੈ ਕੇ ਜੋ ਵੀ ਇਹਦੀ ਬਣਦੀ ਕਾਰਵਾਈ ਜਲਦੀ ਅਮਲ ਲਿਆਵਾਂਗੇ।
ਸਰ, ਕਾਫੀ ਅੱਜ ਕੱਲ੍ਹ ਵਾਰਦਾਤ ਕਾਫੀ ਹੋਣ ਲੱਗੇ, ਉਹਨੂੰ ਕੀ ਕਹਿਣਾ?
ਵਾਰਦਾਤ ਦਾ ਕੰਟਰੋਲ ਸੀ, ਪਰ ਸਾਡੀ ਹੁਣ ਵੀ ਪ- ਪੈਟਰੋਲਿੰਗ ਤੇ ਗਸ਼ਤ ਕੀਤੀ ਜਾ ਰਹੀ ਹੈ। ਕੋਈ ਇਹੋ ਜਿਹੀ ਜ- ਜ- ਜਿਹੜੀ ਵੀ ਹੈਗੇ ਨੇ ਦੋਸ਼ੀ ਨੂੰ ਜਲਦੀ ਕਾਬੂ ਕੀਤਾ ਜਾਏਗਾ।